ਇੱਕ ਮਾਸਟਰ ਦਾ ਮੁੰਡਾ ਉਹ ਮੁੱਖ ਮੰਤਰੀ ਦੇ ਅਹੁਦੇ ਤੱਕ ਪਹੁੰਚ ਕੇ ਹੋ ਗਿਆ ਤੇ ਉਹਦੇ ਵਾਸਤੇ ਨਾ ਉਹਦੇ ਉੱਤੇ ਕਿਸੇ ਕਿਸਮ ਦੇ ਕੋਈ ਇਲਜ਼ਾਮ ਨਹੀਂ ਨਾ ਉਹਨੂੰ ਕਿਸੇ ਮਾਮਲੇ ਦੇ ਵਿੱਚ ਇਹ ਪ사ਾ ਸਕੇ ਨੇ ਤੇ ਹੁਣ ਕਰੈਕਟਰ ਅਸੈਸੀਨੇਸ਼ਨ ਕਰਨ ਵਾਲੇ ਪਾਸੇ ਤੁਰੇ ਹੋਏ ਨੇ ਮੈਂ ਕੁਝ ਅਕਾਊਂਟ ਤੁਹਾਡੇ ਨਾਲ ਜਿਹੜੇ ਉਹ ਤੁਹਾਨੂੰ ਦਿਖਾਉਣੇ ਚਾਹਣਾ ਕਿ ਉਹਨਾਂ ਅਕਾਊਂਟਸ ਦੇ ਅੱਗੇ ਉਹ ਜਾ ਕੇ ਕਿਹਦੇ ਨਾਲ ਜਿਹੜਾ ਉਹ ਜੁੜਦੇ ਨੇ ਇੱਕ ਆਤਮ ਨਿਰਭਰ ਭਾਰਤ ਹੈ ਇਹ ਅਕਾਊਂਟ ਹੈ ਇਹਦੇ ਜਿਹੜੇ ਨਾਲ ਜੁੜੇ ਹੋਏ ਲੋਕ ਨੇ ਉਹ ਇਸ ਵੀਡੀਓਜ਼ ਨੂੰ ਸ਼ੇਅਰ ਕਰ ਰਹੇ ਨੇ અનુਪਮ ਮਿਸ਼ਰਾ ਹੈ ਕਿ ਪਿਛਲੇ ਦਿਨਾਂ ਤੋਂ ਕੁਝ ਫੇਕ ਵੀਡੀਓ ਮੁੱਖ ਮੰਤਰੀ ਸਾਹਿਬ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਪਾਈਆਂ ਜਾੜੀਆਂ ਨੇ ਉਸ ਵਿਅਕਤੀ ਦੇ ਵੱਲੋਂ ਜਿਹੜਾ ਕੈਨੇਡਾ ਦੇ ਵਿੱਚ ਰਹਿੰਦਾ ਉਹਦੇ ਉੱਤੇ ਫਰਾਡ ਦੇ ਪਹਿਲਾਂ ਵੀ ਕਈ ਕਿਸਮ ਦੇ ਇਲਜ਼ਾਮ ਨੇ ਫਰਿਆਦ ਹੋਵੇ ਤਾਂ ਇੱਕ ਕੇਂਦਰੀ ਮੰਤਰੀ ਦੇ ਉੱਤੇ ਵੀ ਉਹਨੇ ਕੁਝ ਸਮਾਂ ਪਹਿਲਾਂ ਇਸ ਤਰ੍ਹਾਂ ਦੇ ਵੀਡੀਓਜ਼ ਵਗੈਰਾ ਜਿਹੜੀਆਂ ਪਾਈਆਂ ਸੀ ਉਸ ਤੋਂ ਬਾਅਦ ਉਹਦਾ ਕੀ ਨਿਕਲਿਆ ਸਭ ਦੇ ਸਾਹਮਣੇ ਆ ਤੇ ਮੁਹਾਲੀ ਦੀ ਅਦਾਲਤ ਨੇ ਇਹਦੇ ਉੱਤੇ ਇਹ ਕਿਹਾ ਕਿ ਫੇਕ ਨੇ ਮਹਿਤਾ ਉਹ ਫੇਕ ਲਫ਼ਜ਼ ਜਿਹੜਾ ਉਹ ਵਰਤ ਰਿਹਾ ਕਿ ਇਹ ਫੇਕ ਵੀਡੀਓਜ਼ ਨੇ ਔਰ ਮਾਨਯੋਗ ਅਦਾਲਤ ਨੇ ਜਿਹੜਾ ਫੈਸਲਾ ਦਿੱਤਾ ਉਹਦੀ ਕਾਪੀ ਤੁਹਾਡੇ ਕੋਲੇ ਪਹੁੰਚ ਗਈ ਹੋਣੀ ਹੈ ਜਾਂ ਦਿੱਤੀ ਜਾਂਦੀ ਹੈ ਜ ਜਿਹਦੇ ਵਿੱਚ ਉਹਨਾਂ ਨੇ 24 ਘੰਟਿਆਂ ਦੇ ਵਿੱਚ ਇਹ ਸਾਰੀਆਂ ਵੀਡੀਓਜ਼ ਹਟਾਉਣ ਦੇ ਹੁਕਮ ਦਿੱਤੇ ਨੇ ਮਾਨਯੋਗ ਅਦਾਲਤ ਨੇ ਇਹਦੇ ਵਿੱਚ ਇਹ ਵੀ ਗੱਲ ਆਖੀ ਹੈ ਕਿ ਇਹ ਸਰਚ ਦੇ ਵਿੱਚ ਵੀ ਵੀਡੀਓਜ਼ ਨਾ ਆਉਣ ਭਾਵ ਕਿ Google ਨੂੰ ਵੀ ਆਦੇਸ਼ ਜਾਰੀ ਕੀਤੇ ਨੇ ਮੋਹਾਲੀ ਦੀ ਅਦਾਲਤ ਨੇ ਕਿ ਜੇ ਇਹ ਸਰਚ ਦੇ ਵਿੱਚ ਆਉਂਦੀਆਂ ਨੇ ਜਾਂ ਰਿਮੂਵ ਨਹੀਂ ਕੀਤੀਆਂ ਜਾਂਦੀਆਂ ਤਾਂ ਉਹਨਾਂ ਦੇ ਉੱਤੇ ਲੀਗਲ ਐਕਸ਼ਨ ਅਦਾਲਤ ਲਾਉਗੀ ਇਹ ਅਦਾਲਤ ਦੀ ਨਿਗਾਹ ਦੇ ਵਿੱਚ ਹੈ ਇਹ ਮਾਮਲਾ ਜਦੋਂ ਜਿਹੜੀਆਂ ਕੁਝ ਧਿਰਾ ਨੇ ਉਹਨਾਂ ਦੇ ਕੋਲੇ ਜਵਾਬ ਨਹੀਂ ਹੁੰਦਾ ਉਹ ਕਿਸੇ ਤਰੀਕੇ ਨਾਲ ਅਟੈਕ ਨਹੀਂ ਕਰ ਸਕਦੇ ਤਾਂ ਫਿਰ ਉਹ ਕਰੈਕਟਰ ਅਸੈਸੀਨੇਸ਼ਨ ਵਾਲੇ ਪਾਸੇ ਨੂੰ ਤੁਰ ਪਿੰਦੇ ਨੇ ਕਿਉਂਕਿ ਇਹ ਨਹੀਂ ਹੈ ਕਿ ਕਿਸੇ ਇੱਕ ਵਿਅਕਤੀ ਦੇ ਵੱਲੋਂ ਇਹ ਵੀਡੀਓਜ਼ ਪਾ ਦਿੱਤੀਆਂ ਗਈਆਂ ਉਹਦੇ ਪਿੱਛੇ ਵੇਖਣ ਵਾਲੀ ਜਿਹੜੀ ਗੱਲ ਇਹ ਆ ਕਿ ਉਹਦੇ ਪਿੱਛੇ ਕੁਝ ਧਿਰਾਂ ਨੇ ਕੁਝ ਲੁਕਵੀਆਂ ਨੇ ਤੇ ਕੁਝ ਜੜੀਆਂ ਉਹ ਜ਼ਾਹਰ ਹੋ ਗਈਆਂ ਪਹਿਲਾਂ ਤਾਂ ਮੈਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਅਸ਼wini ਸ਼ਰਮਾ ਜੀ ਉਹ ਅੱਜ ਸਵੇਰੇ ਇਹ ਸਵਾਲ ਉਠਾ ਰਹੇ ਆ ਕਿ ਇਸ ਮਾਮਲੇ ਦੇ ਉੱਤੇ ਮੁੱਖ ਮੰਤਰੀ ਸਾਹਿਬ ਬੋਲੇ ਕਿਉਂ ਨਹੀਂ ਉਹਨਾਂ ਨੇ ਕੋਈ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ ਮੈਂ ਸ਼ਰਮਾ ਜੀ ਨੂੰ ਇਹ ਦੱਸਣਾ ਤਾਂ ਹੁੰਦਾ ਕਿ ਅਦਾਲਤ ਦਾ ਜਿਹੜਾ ਫੈਸਲਾ ਉਹ ਕੱਲ ਦਾ ਹੈ ਇੱਕ ਦਿਨ ਪਹਿਲਾਂ ਦਾ ਔਰ ਉਹ ਅਗਲੇ ਦਿਨ ਜਿਹੜਾ ਅਜੇ ਵੀ ਸਵਾਲ ਖੜੇ ਕਰ ਰਿਹਾ ਕੀ ਇਹ ਸਵਾਲ ਜਿਹੜੇ ਆ ਉਹ ਅਦਾਲਤ ਦੇ ਉੱਤੇ ਨਹੀਂ ਜਿਨ੍ਹਾਂ ਨੇ ਇਹ ਕਹਿ ਦਿੱਤਾ ਕਿ ਇਹ ਫੇਕ ਨੇ ਤੇ ਇਹ 24 ਘੰਟੇ ਦੇ ਵਿੱਚ ਜਿਹੜੀਆਂ ਉਹ ਉਠਾਈਆਂ ਜਾਣ ਉਤੋਂ ਜਿਹੜੀਆਂ ਰਿਮੂਵ ਕੀਤੀਆਂ ਜਾਣ ਡਿਲੀਟ ਕੀਤੀਆਂ ਗੱਲ ਸਵਾਲ ਇਹ ਆ ਕਿ ਹੁਣ ਤੱਕ ਸੱਤਾ ਹੰਡਾਉਂਦੀਆਂ ਰਹੀਆਂ ਸਿਆਸੀ ਪਾਰਟੀਆਂ ਉਹਨਾਂ ਨੂੰ ਤਕਲੀਫ ਇਸ ਗੱਲ ਦੀ ਹੈ ਕਿ ਪੰਜਾਬ ਦੇ ਵਿੱਚ ਇੱਕ ਆਮ ਘਰ ਦਾ ਵਿਅਕਤੀ ਇੱਕ ਮਾਸਟਰ ਦਾ ਮੁੰਡਾ ਉਹ ਮੁੱਖ ਮੰਤਰੀ ਦੇ ਅਹੁਦੇ ਤੱਕ ਪਹੁੰਚ ਕਿਉਂ ਗਿਆ ਤੇ ਉਹਦੇ ਵਾਸਤੇ ਨਾ ਉਹਦੇ ਉੱਤੇ ਕਿਸੇ ਕਿਸਮ ਦੇ ਕੋਈ ਇਲਜ਼ਾਮ ਨੇ ਨਾ ਉਹਨੂੰ ਕਿਸੇ ਮਾਮਲੇ ਦੇ ਵਿੱਚ ਇਹ ਫਸਾ ਸਕੇ ਨੇ ਤੇ ਹੁਣ ਕਰੈਕਟਰ ਅਸੈਸੀਨੇਸ਼ਨ ਕਰਨ ਵਾਲੇ ਪਾਸੇ ਤੁਰੇ ਹੋਏ ਨੇ ਮੈਂ ਕੁਝ ਅਕਾਊਂਟ ਤੁਹਾਡੇ ਨਾਲ ਜਿਹੜੇ ਉਹ ਤੁਹਾਨੂੰ ਦਿਖਾਉਣੇ ਚਾਹਣਾ ਕਿ ਉਹਨਾਂ ਅਕਾਊਂਟਸ ਦੇ ਅੱਗੇ ਉਹ ਜਾ ਕੇ ਕਿਹਦੇ ਨਾਲ ਜਿਹੜਾ ਉਹ ਜੁੜਦੇ ਨੇ ਇੱਕ ਆਤਮ ਨਿਰਭਰ ਭਾਰਤ ਹੈ ਇਹ ਅਕਾਊਂਟ ਹੈ ਇਹਦੇ ਜਿਹੜੇ ਨਾਲ ਜੁੜੇ ਹੋਏ ਲੋਕ ਨੇ ਉਹ ਇਸ ਵੀਡੀਓਜ਼ ਨੂੰ ਸ਼ੇਅਰ ਕਰ ਰਹੇ ਨੇ અનુਪਮ ਮਿਸ਼ਰਾ ਹੈ ਇਸੇ ਦੇ ਨਾਲ ਹੀ ਉਹ ਜਿਹੜਾ ਜੁੜਿਆ ਹੋਇਆ ਔਰ ਉਹ ਕਿੰਨਾ ਜਿਹੜੇ ਲੋਕ ਉਹਨੂੰ ਫੋਲੋ ਕਰਦੇ ਨੇ ਇਹ ਉਹਦਾ ਅਕਾਊਂਟ ਹੈ ਉਹ ਇਸ ਵੀਡੀਓਜ਼ ਨੂੰ ਅੱਗੇ ਜਿਹੜਾ ਉਹ ਸ਼ੇਅਰ ਕਰ ਰਿਹਾ ਹੈ ਡਿਪਲੋਮੈਟਿਕ ਟਾਕ ਹੈ ਉਹਨੂੰ ਕੌਣ-ਕੌਣ ਅੱਗੇ ਫੋਲੋ ਕਰਦੇ ਨੇ ਉਹ ਭਾਜਪਾ ਇਹ ਸਾਰੇ ਭਾਜਪਾ ਦੇ ਨਾਲ ਜੁੜੇ ਹੋਏ ਲੋਕ ਨੇ ਉਹਨਾਂ ਦਾ ਜਿਹੜਾ ਵਿੰਗ ਹੈ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਰੋਜ਼ ਇਹੀ ਕੁਝ ਕਰਦੇ ਨੇ ਇਹ ਸਾਰੇ ਅਕਾਊਂਟ ਉਹਨਾਂ ਦੇ ਨਾਲ ਜੁੜੇ ਹੋਏ ਨੇ ਇੰਡੀਐਕਸ ਇੱਕ ਅਕਾਊਂਟ ਹੈ ਇਹ ਤੁਸੀਂ ਦੇਖ ਸਕਦੇ ਹੋ ਕਿ ਕੌਣ ਇਹਨੂੰ ਫੋਲੋ ਕਰਦੇ ਨੇ ਤੇ ਇਹਦਾ ਕੀਦਾ ਇਹ ਅਕਾਊਂਟ ਹੈ ਇਹ ਸਾਰੀ ਦੀ ਸਾਰੀ ਜਿਹੜੀ ਜਾਣਕਾਰੀ ਹੈ ਉਹ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਜਿਹੜੀ ਉਹ ਕੱਢੀ ਹੈ ਰਮਨ ਮਲਕ ਹੈ ਬਰੈਕਟ ਦੇ ਵਿੱਚ ਉਹ ਲਿਖਦਾ ਮੋਦੀ ਦਾ ਪਰਿਵਾਰ ਇਹ ਉਹ ਇਹਨਾਂ ਵੀਡੀਓਜ਼ ਨੂੰ ਸ਼ੇਅਰ ਕਰਕੇ ਕੁਸਚਨ ਜਿਹੜੇ ਉਹ ਉਠਾਉਣ ਦੀ ਕੋਸ਼ਿਸ਼ ਕਰ ਰਿਹਾ ਕੁਸਚਨ ਕਿਵੇਂ ਦੇ ਕਿ ਕਰੈਕਟਰ ਅਸੈਸੀਨੇਸ਼ਨ ਮੁੱਖ ਮੰਤਰੀ ਸਾਹਿਬ ਦੀ ਕਿਵੇਂ ਕੀਤੀ ਜਾਵੇ ਇੱਕ ਅਕਾਊਂਟ ਹੈ ਲੈਫਟਿਸਟ ਟੈਰਰਿਸਟ ਇਹ ਨਹੀਂ ਜਿਹੜਾ ਇਹਨਾਂ ਦੇ ਨਾਲ ਹੀ ਜੁੜੇ ਹੋਏ ਅਕਾਊਂਟ ਨੇ ਬਹੁਤ ਸਾਰੇ ਮੇਰੇ ਕੋਲ ਤਕਰੀਬਨ 1.5 ਦਰਜਨ ਤੋਂ ਉੱਪਰ ਅਕਾਊਂਟ ਜਿਹੜੇ ਅਸੀਂ ਲੱਭੇ ਸਵਾਲ ਇਹ ਹੈ ਕਿ ਜਦੋਂ ਅਦਾਲਤ ਨੇ ਹੁਣ ਇਹ ਕਹਿਤਾ ਕਿ ਇਹ ਫੇਕ ਵੀਡੀਓਜ਼ ਨੇ ਫਰਜੀ ਤਿਆਰ ਕੀਤੀਆਂ ਗਈਆਂ ਨੇ ਇਸੇ ਕਰਕੇ ਅਦਾਲਤ ਨੇ ਇਹਨਾਂ ਨੂੰ ਹਟਾਉਣ ਦੇ ਹੁਕਮ ਦਿੱਤੇ ਨੇ ਉਹ ਵੀ 24 ਘੰਟਿਆਂ ਦੇ ਵਿੱਚ ਤੇ ਇਥੋਂ ਤੱਕ ਇਹ ਸਖਤ ਹੁਕਮ ਨੇ ਕਿ ਇਹ ਕਿਸੇ ਸਰਚ ਦੇ ਵਿੱਚ ਵੀ ਨਹੀਂ ਆਉਣਾ ਚਾਹੀਦਾ ਤੁਸੀਂ ਸਿਆਸਤ ਕਰੋ ਕਿਸੇ ਵੀ ਪੱਧਰ ਦੀ ਕਰੋ ਤੁਸੀਂ ਸਵਾਲ ਪੁੱਛੋ ਔਰ ਸਿਆਸਤ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਕੀਤੇ ਗਏ ਕੰਮ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਕੀਤੇ ਗਏ ਕੰਮਾਂ ਦੇ ਉੱਤੇ ਤੁਸੀਂ ਸਵਾਲ ਕਰੋ ਪਰ ਤੁਸੀਂ ਕਰੋ ਕਰੈਕਟਰ ਅਸੈਸੀਮੇਸ਼ਨ ਤੱਕ ਕਿਸੇ ਵਿਅਕਤੀ ਦੇ ਉੱਤੇ ਉਹ ਵੀ ਜਿਹੜਾ ਮੁੱਖ ਮੰਤਰੀ ਵਰਗੇ ਇੱਕ ਉੱਚ ਅਹੁਦੇ ਦੇ ਉੱਤੇ ਬੈਠਾ ਇਹੋ ਜਿਹੀਆਂ ਫੇਕ ਵੀਡੀਓਜ਼ ਜਿਹੜੀਆਂ ਅੱਗੇ ਪਹੁੰਚਾਓਗੇ ਅੱਗੇ ਡਿਸਟ੍ਰਿਬਿਊਟ ਕਰੋਗੇ ਇਹਦਾ ਮਤਲਬ ਇਹ ਹੈ ਕਿ ਤੁਹਾਡੇ ਕੋਲੇ ਸਵਾਲ ਨਹੀਂ ਹੈਗੇ ਇਸ ਕਰਕੇ ਤੁਸੀਂ ਇਸ ਜਗ੍ਹਾ ਤੱਕ ਪਹੁੰਚ ਗਏ ਕਿ ਹੁਣ ਅਸੀਂ ਕਿਸੇ ਦਾ ਕਰੈਕਟਰ ਅਸੈਸੀਨੇਸ਼ਨ ਜਿਹੜਾ ਉਹ ਕਰਾਂਗੇ ਹੁਣ ਤੱਕ ਜਿੰਨਾ ਸਮਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦਿਆਂ ਹੋ ਗਿਆ ਲਗਭਗ 4 ਸਾਲ ਜਿਹੜੇ ਉਹ ਹੋ ਜਾਣਗੇ ਕੁਝ ਮਹੀਨਿਆਂ ਤੱਕ ਕੋਈ ਪਾਰਟੀ ਮੁੱਖ ਮੰਤਰੀ ਸਾਹਿਬ ਦੇ ਉੱਤੇ ਕਿਸੇ ਕਿਸਮ ਦਾ ਕ੍ਰਪਸ਼ਨ ਦਾ ਇਲਜ਼ਾਮ ਨਹੀਂ ਲਗਾ ਸਕੀ ਅਸੀਂ ਜਾਂ ਸਾਡੇ ਮੰਤਰੀ ਸਹਿਬਾਨ ਸਾਡੇ ਐਮਐਲਏ ਸਾਹਿਬ ਕਿਸੇ ਟਿਕਟਾ ਵੇਚਣ ਵਾਲੇ ਦੇ ਨਾਲ ਉਹਨਾਂ ਦੀ ਕੋਈ ਸਾਖ ਅਜੇ ਤੱਕ ਜਿਹੜੀ ਉਹ ਸਾਹਮਣੇ ਨਹੀਂ ਆ ਸਕੀ ਕੋਈ ਫੋਟੋ ਦੇ ਰੂਪ ਤੱਕ ਵੀ ਨਹੀਂ ਜਿਹੜੀ ਉਹ ਨਹੀਂ ਸਾਹਮਣੇ ਆ ਸਕੀ ਇਸ ਕਰਕੇ ਹੁਣ ਇਹ ਬੁਖਲਾਈਆਂ ਹੋਈਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਸਿਆਸੀ ਧਿਰਾਂ ਨੇ ਉਹਨਾਂ ਦੇ ਨਾਲ ਜੁੜੇ ਹੋਏ ਜਿਹੜੇ ਲੋਕ ਨੇ ਜਿਹੜੇ ਰਾਹੀਂ ਇਹ ਫੇਕ ਪ੍ਰੋਪਗੈਂਡਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਕਰਦੇ ਨੇ ਉਹਨਾਂ ਖਾਤਿਆਂ ਤੋਂ ਇਹ ਵੀਡੀਓ ਸ਼ੇਅਰ ਕਰਕੇ ਮੁੱਖ ਮੰਤਰੀ ਸਾਹਿਬ ਦਾ ਕਰੈਕਟਰ ਅਸੈਸੀਨੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਅਸੀਂ ਧੰਨਵਾਦੀ ਆ ਮਾਨਯੋਗ ਅਦਾਲਤ ਦੇ ਜਿਨ੍ਹਾਂ ਨੇ ਇਹਦੇ ਉੱਤੇ ਤੁਰੰਤ ਐਕਸ਼ਨ ਲੈਂਦਿਆਂ ਹੋਇਆ 24 ਘੰਟਿਆਂ ਦੇ ਵਿੱਚ ਇਹ ਸਾਰੀਆਂ ਵੀਡੀਓਜ਼ ਰਿਮੂਵ ਕਰਨ ਦੇ ਹੁਕਮ ਜਾਰੀ ਕੀਤੇ ਨੇ ਤੇ ਨਾਲ ਦੀ ਨਾਲ ਇਹ ਵੀ ਕਿਹਾ ਕਿ ਇਹ ਕਿਸੇ ਵੀ ਸਰਚ ਦੇ ਵਿੱਚ ਜੜੀਆਂ ਉਹ ਨਹੀਂ ਆਉਣੀਆਂ ਚਾਹੀਦੀ ਸਭ ਪੰਜਾਬ ਸਤਿ ਉਹਨੇ ਉਹ ਬੈਲਿਕ ਤੋਂ ਦੋਸਤਾਂ ਦੇ ਸਿਰ ਉੱਪਰ ਆ। ਜਿਹੜਾ ਦੇਖੋ ਕਿ ਪੰਜਾਬ ਦੇ ਵਿੱਚ ਭੰ데요। ਉਹ ਤੋਂ ਬਾਅਦ ਕੋਈ ਚਾਲੂ ਜਿਹੀ ਨਹੀਂ ਕੀਤੀ ਪਤਾ ਕਰਾਇਆ ਕਰਕੇ। ਦੇਖੋ ਜਿਹੜੀ ਕਿਉਂਕਿ ਉਹ ਦੂਜੇ ਮੁਲਕ ਦੇ ਵਿੱਚ ਰਹਿੰਦਾ। ਜਿਹੜੀਆਂ ਜਿਹੜੀ ਐਕਸਲਟੇਸ਼ਨ ਹੁੰਦੀ ਆ ਉਹ ਮੁਲਕ ਤੋਂ ਮੁਲਕ ਹੈ। ਉਹਦੇ ਵਿੱਚ ਸੂਬੇ ਦਾ ਜਿਹੜਾ ਰੋਲ ਆ ਉਹ ਇਨਫੋਰਮੇਸ਼ਨ ਦੇਣੀ ਹੁੰਦੀ ਆ। ਜਿਹੜੀ ਉਹਦੀ ਇਨਫੋਰਮੇਸ਼ਨ ਆ ਉਹ ਗ੍ਰਹਿ ਮੰਤਰਾਲੇ ਤੱਕ ਤੇ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਜਿਹੜੀ ਆ ਉਹਦੇ ਤੱਕ ਹੈਗੀ ਆ। ਔਰ ਦੁਬਾਰਾ ਫੇਰ ਉਹਨਾਂ ਤੱਕ ਜਿਹੜੀ ਉਹ ਦਿੱਤੀ ਜਾਊਗੀ ਇੱਕ ਸੂਭਾ ਜਿਹੜਾ ਉਹ ਪਹੁੰਚਾ ਸਕਦਾ ਅੱਗੋਂ ਜਿਹੜਾ ਐਕਸ਼ਨ ਹੈ ਉਹ ਸੈਂਟਰ ਦੀ ਸਰਕਾਰ ਦਾ ਜਿਹਦੇ ਕੌਂਸਲ ਤੋਂ ਤੁਸੀਂ ਫਿਕਰ ਕੀਤਾ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋ ਰਹੀ ਹੈ ਦੇਖੋ ਇਹ ਸਾਰੀ ਜਾਣਕਾਰੀ ਜਿਹੜੀ ਆ ਉਹ ਸਾਈਬਰ ਕ੍ਰਾਈਮ ਦੇ ਕੋਲੇ